ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਉਹਨਾਂ ਚਾਰ ਨਿਸ਼ਾਨੀਆਂ ਦੀ ਜੋ ਜੇਕਰ ਤੁਹਾਡੇ ਵਿੱਚ ਹਨ ਜਾਂ ਤੁਹਾਡੇ ਨੇੜੇ ਕਿਸੇ ਪੀਰਾਂ ਨੂੰ ਮੰਨਣ ਵਾਲਿਆਂ ਵਿੱਚ ਹਨ ਤਾਂ ਸਮਝ ਲੈਣਾ ਕਿ ਉਹ ਪੀਰਾਂ ਦਾ ਸੱਚਾ ਭਗਤ ਨਹੀਂ ਹੈ, ਉਹ ਪੀਰਾਂ ਦਾ ਕੱਚਾ ਭਗਤ ਹੈ। ਅੱਜ ਕੱਲ੍ਹ ਪੀਰਾਂ ਨੂੰ ਮੰਨਣ ਵਾਲੇ ਲੋਕ ਬਹੁਤ ਹਨ, ਪਰ ਉਹਨਾਂ ਵਿੱਚੋਂ ਸੱਚੇ ਭਗਤ ਬਹੁਤ ਘੱਟ ਹਨ। ਕਿਹੜੇ ਗੁਣਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਕੋਈ ਪੀਰਾਂ ਦਾ ਸੱਚਾ ਭਗਤ ਹੈ ਜਾਂ ਫਿਰ ਕੱਚਾ ਜਾਂ ਪਖੰਡੀ? ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਫਿਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਅਤੇ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਆ ਕਰੋ ਜੀ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ ਚਾਰ ਨਿਸ਼ਾਨੀਆਂ ਹਨ ਜਿਨ੍ਹਾਂ ਤੋਂ ਅਸੀਂ ਇਹ ਜਾਣ ਸਕਦੇ ਹਾਂ ਕਿ ਕੀ ਅਸੀਂ ਪੀਰਾਂ ਦੇ ਕੱਚੇ ਭਗਤ ਹਾਂ ਅਤੇ ਹੁਣ ਤੱਕ ਸਿਰਫ ਦਿਖਾਵੇ ਲਈ ਹੀ ਪੀਰਾਂ ਨੂੰ ਮੰਨਦੇ ਆ ਰਹੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਨਿਸ਼ਾਨੀ ਇਹ ਹੁੰਦੀ ਹੈ ਕਿ ਜਿਹੜੇ ਭਗਤ ਸਿਰਫ ਕਿਸੇ ਮੁਰਾਦ ਨੂੰ ਪੂਰਾ ਕਰਵਾਉਣ ਲਈ ਹੀ ਪੀਰਾਂ ਦੀ ਦਰਗਾਹ ਤੇ ਜਾਂਦੇ ਨੇ ਅਤੇ ਪੀਰਾਂ ਨੂੰ ਕਿਸੇ ਖਾਸ ਮਕਸਦ ਲਈ ਹੀ ਮੰਨਦੇ ਨੇ ਤਾਂ ਉਹ ਕੱਚੇ ਭਗਤ ਹੁੰਦੇ ਹਨ। ਅਜਿਹੇ ਭਗਤਾਂ ਨੂੰ ਇਹੀ ਹੁੰਦਾ ਹੈ ਕਿ ਕਿਸੇ ਤਰ੍ਹਾਂ ਪੀਰ ਉਹਨਾਂ ਦੀ ਸੁੱਖਣਾ ਪੂਰੀ ਕਰ ਦੇਣ। ਇਸ ਲਈ ਉਹ ਬਹੁਤ ਸੇਵਾ ਕਰਦੇ ਨੇ, ਚਾਦਰਾਂ ਵੀ ਚਾੜ੍ਹਦੇ ਨੇ ਅਤੇ ਚੌਕੀਆਂ ਵੀ ਭਰਦੇ ਹਨ। ਜਦੋਂ ਕਿਤੇ ਅਜਿਹੇ ਭਗਤਾਂ ਦੀ ਸੁੱਖਣਾ ਪੂਰੀ ਨਾ ਹੋਵੇ ਤਾਂ ਇਹ ਪੀਰਾਂ ਨੂੰ ਮੰਨਣਾ ਛੱਡ ਦਿੰਦੇ ਨੇ। ਅਜਿਹੇ ਭਗਤ ਕੱਚੇ ਭਗਤ ਹੁੰਦੇ ਹਨ। ਸੰਗਤ ਜੀ, ਅਗਲੀ ਨਿਸ਼ਾਨੀ ਕੱਚੇ ਭਗਤਾਂ ਦੀ ਇਹ ਹੁੰਦੀ ਹੈ ਕਿ ਇਹ ਇਬਾਦਤ ਕਦੇ ਕਰ ਲੈਂਦੇ ਹਨ ਅਤੇ ਕਦੇ ਨਹੀਂ ਕਰਦੇ। ਇਹ ਆਪਣਾ ਕੰਮ ਪਹਿਲਾਂ ਦੇਖਦੇ ਨੇ। ਜੇਕਰ ਇਬਾਦਤ ਸਮੇਂ ਕੰਮ ਪੈ ਜਾਵੇ ਤਾਂ ਇਹ ਜਾਂ ਤਾਂ ਪਾਠ ਪੂਜਾ ਵਿੱਚੇ ਛੱਡ ਜਾਂਦੇ ਨੇ ਜਾਂ ਫਟਾਫਟ ਨਿਬੇੜਨ ਦੀ ਕਰਕੇ ਆਪਣੇ ਕੰਮ ਨੂੰ ਕਰਨ ਲਈ ਚਲੇ ਜਾਂਦੇ ਨੇ। ਸੰਗਤ ਜੀ, ਤੀਜੀ ਨਿਸ਼ਾਨੀ ਕੱਚੇ ਭਗਤਾਂ ਦੀ ਇਹ ਹੁੰਦੀ ਹੈ ਕਿ ਇਹ ਬਾਹਰ ਲੋਕਾਂ ਅੱਗੇ ਬਹੁਤ ਹੀ ਦਾਨੀ ਅਤੇ ਰੱਬ ਦੇ ਭਗਤ ਬਣ ਕੇ ਰਹਿੰਦੇ ਹਨ, ਪਰ ਘਰ ਵਿੱਚ ਇਹ ਕਿਸੇ ਨੂੰ ਵੀ ਸਿੱਧੇ ਮੂੰਹ ਨਹੀਂ ਬੁਲਾਉਂਦੇ। ਆਪਣੀ ਆਕੜ ਅਤੇ ਆਪਣੇ ਹੰਕਾਰ ਕਰਕੇ ਘਰ ਵਿੱਚ ਅਕਸਰ ਲੜਾਈ ਝਗੜਾ ਵੀ ਕਰਦੇ ਰਹਿੰਦੇ ਹਨ। ਇਹ ਆਪਣੇ ਗਿਆਨ ਦਾ, ਪਾਠ ਪੂਜਾ ਦਾ ਹੰਕਾਰ ਦੂਜਿਆਂ ਅੱਗੇ ਦਿਖਾਉਂਦੇ ਰਹਿੰਦੇ ਹਨ ਅਤੇ ਸਮਝਦੇ ਹਨ ਕਿ ਇਹਨਾਂ ਨੂੰ ਸਭ ਕੁਝ ਪਤਾ ਹੈ। ਅਜਿਹੇ ਲੋਕ ਕੱਚੇ ਭਗਤ ਹੀ ਹੁੰਦੇ ਹਨ। ਚੌਥੀ ਨਿਸ਼ਾਨੀ ਕੱਚੇ ਭਗਤਾਂ ਦੀ ਇਹ ਹੁੰਦੀ ਹੈ ਕਿ ਇਹ ਕਿਸੇ ਦਾ ਵੀ ਬੁਰਾ ਕਰਵਾਉਣ ਤੋਂ ਕਦੇ ਨਹੀਂ ਝਿਜਕਦੇ। ਇਹ ਪੀਰਾਂ ਦੇ ਵੀ ਜਾਂਦੇ ਨੇ ਅਤੇ ਨਾਲ ਹੀ ਕਾਲੇ ਇਲਮ ਕਰਨ ਕਰਾਉਣ ਵਾਲਿਆਂ ਦੇ ਵੀ। ਇਸ ਤਰ੍ਹਾਂ ਇਹ ਭੋਲੇ ਭਾਲੇ ਲੋਕਾਂ ਨੂੰ ਪੀਰਾਂ ਦੇ ਨਾਂ ਤੇ ਗੁੰਮਰਾਹ ਕਰਦੇ ਰਹਿੰਦੇ ਹਨ। ਅਜਿਹੇ ਲੋਕ ਬਣਦੇ ਤਾਂ ਪੀਰਾਂ ਦੇ ਸੱਚੇ ਭਗਤ ਹਨ, ਪਰ ਉਹ ਆਪ ਕੱਚੇ ਹੁੰਦੇ ਹਨ ਅਤੇ ਆਪਣੇ ਜੀਵਨ ਦੇ ਅਖੀਰਲੇ ਸਮੇਂ ਵਿੱਚ ਬਹੁਤ ਕਸ਼ਟ ਭੋਗ ਕੇ ਮਰਦੇ ਹਨ। ਸੰਗਤ ਜੀ, ਸਾਨੂੰ ਅਜਿਹੇ ਲੋਕਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਹਮੇਸ਼ਾ ਇਹਨਾਂ ਕੰਮਾਂ ਤੋਂ ਤੌਬਾ ਕਰਨੀ ਚਾਹੀਦੀ ਹੈ ਜਿਸ ਨਾਲ ਰੱਬ ਦੀ ਬਣਾਈ ਮਖਲੂਕ ਨੂੰ ਦੁੱਖ ਪਹੁੰਚੇ। ਜੇ ਹਮੇਸ਼ਾ ਹੀ ਪੀਰਾਂ ਫਕੀਰਾਂ ਦੇ ਦੱਸੇ ਰਾਹਾਂ ਤੇ ਚੱਲਣਾ ਚਾਹੀਦਾ ਹੈ। ਹਮੇਸ਼ਾ ਪੀਰਾਂ ਦੀ ਇਬਾਦਤ ਤੋਂ ਸਿੱਖਿਆ ਲੈ ਕੇ ਉਸ ਅੱਲਾ ਨਾਲ ਇਸ਼ਕ ਕਰਨਾ ਚਾਹੀਦਾ ਹੈ। ਸਾਨੂੰ ਹਮੇਸ਼ਾ ਪੀਰਾਂ ਦੀ ਜ਼ਿੰਦਗੀ ਤੋਂ, ਉਹਨਾਂ ਦੇ ਕੀਤੇ ਕੰਮਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ।
ਫੇਰ ਹੀ ਅਸੀਂ ਉਹਨਾਂ ਦੇ ਸੱਚੇ ਭਗਤ ਬਣ ਸਕਦੇ ਹਾਂ। ਆਸ ਕਰਦੇ ਹਾਂ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦ ਹੀ ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।